ਤਾਂ ਸੋਸ਼ਲ ਮੀਡੀਆ ਤੇ ਇੱਕ ਖਬਰ ਹੈ ਜਿਹੜੀ ਉਹ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਕਿ ਅਮਰੀਕੀ ਫੌਜ ਦੇ ਵਿੱਚ ਸਿੱਖ ਭਰਾਵਾਂ ਨੂੰ ਦਾੜ੍ਹੀ ਤੇ ਕੇਸ ਰੱਖਣ ਦੀ ਮਨਾਹੀ ਕਰਤੀ। 60 ਦਿਨਾਂ ਦਾ ਸਮਾਂ ਦਿੱਤਾ ਗਿਆ ਹੈ ਵੀ ਜਾਂ ਤਾਂ ਨੌਕਰੀ ਤੇ ਬਣੇ ਰਹੋ, ਆਪਣੇ ਦਾੜ੍ਹੀ ਕੇਸ ਕਟਵਾ ਲਓ, ਜਾਂ ਫਿਰ ਆਪਣੇ ਧਰਮ ਦੇ ਹੋ ਜਾਓ, ਨੌਕਰੀ ਛੱਡ ਦਿਓ। ਤਾਂ ਕਾਫੀ ਇਸ ਤੇ ਅਸਰ ਹੈ ਜਿਹੜਾ ਸਿੱਖ ਭਰਾਵਾਂ ਤੇ, ਆਪਣੇ ਧਰਮ ਤੇ। ਇੱਧਰ ਵੀ ਹਰ ਇੱਕ ਭਰਾ ਨੂੰ ਦੁੱਖ ਲੱਗਿਆ ਵੀ ਇਹ ਕਿਹੋ ਜਿਹਾ ਹੁਕਮ ਜਾਰੀ ਹੋ ਗਿਆ। ਤਾਂ ਉੱਥੋਂ ਦਾ ਜਿਹੜਾ ਰੱਖਿਆ ਮੰਤਰੀ ਹੈ, ਰੱਖਿਆ ਸਕੱਤਰ ਹੈ, ਪੀਟ ਹੈਗਸੈਥ, ਤਾਂ ਉਸ ਨੇ ਇਹ ਬਿਆਨ ਦਿੱਤਾ ਸੀ। ਬਿਆਨ ਦੇਣ ਤੋਂ ਬਾਅਦ ਹੁਕਮ ਜਾਰੀ ਹੁੰਦੇ ਹੈ, ਪਰ ਇਸ ਦਾ ਦੂਜਾ ਪੱਖ ਸਾਹਮਣੇ ਨਹੀਂ ਆਇਆ। ਇੱਕ ਉਹਨੇ ਬਿਆਨ ਹੋਰ ਵੀ ਦਿੱਤਾ ਹੈ। ਉਹ ਕਹਿੰਦਾ ਜੇ ਕਿਸੇ ਦਾ ਧਰਮ ਦਾੜ੍ਹੀ ਅਤੇ ਕੇਸ ਰੱਖਣਾ ਦੀ ਆਗਿਆ ਦਿੰਦਾ ਹੈ, ਕਿਸੇ ਧਰਮ ਦੇ ਵਿੱਚ ਜ਼ਰੂਰੀ ਹੈ, ਤਾਂ ਉਸ ਤੇ ਇਹ ਹੁਕਮ ਲਾਗੂ ਨਹੀਂ ਹੋਣਗੇ। ਤੇ ਉਹਨੇ ਇਹ ਸ਼ਰਤ ਰੱਖੀ ਹੈ ਕਿ ਉਸ ਇਨਸਾਨ ਨੂੰ ਜੋ ਅਮਰੀਕੀ ਫੌਜ ਦੇ ਵਿੱਚ ਹੈ, ਜਿਸ ਵੀ ਧਰਮ ਦੇ ਵਿੱਚ ਹੈ, ਜਿਸ ਵੀ ਧਰਮ ਨੂੰ ਉਹ ਮੰਨਦਾ ਹੈ, ਜੇ ਉਹ ਸਾਬਤ ਕਰਨਾ ਪਊ ਉਸ ਨੂੰ ਵੀ ਉਸ ਦੇ ਧਰਮ ਦੇ ਵਿੱਚ ਦਾੜ੍ਹੀ ਰੱਖਣਾ ਜ਼ਰੂਰੀ ਹੈ, ਦਾੜ੍ਹੀ ਤੇ ਕੇਸ ਰੱਖਣਾ ਜ਼ਰੂਰੀ ਹੈ, ਜਿਵੇਂ ਆਪਣੇ ਸਿੱਖ ਧਰਮ ਦੇ ਵਿੱਚ ਹੈ। ਇਹ ਦੂਜਾ ਪੱਖ ਕਿਸੇ ਨੇ ਨਹੀਂ ਦਿਖਾਇਆ। ਇਸ ਤੇ ਲਗਾਤਾਰ ਬਿਆਨਬਾਜ਼ੀਆਂ, ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ। ਕੁਝ ਲੋਕ ਸਿਆਸਤ ਚਮਕਾ ਰਹੇ ਹੈ ਤੇ ਆਪਣੇ ਇੱਧਰ 2027 ਦੀ ਤਿਆਰੀ ਕਰਨ ਲੱਗ ਗਏ। ਮਾਮਲਾ ਅਮਰੀਕੀ ਫੌਜ ਦਾ ਹੈ। ਦੁਨੀਆ ਦੀ ਸਭ ਤੋਂ ਤਾਕਤਵਰ ਫੌਜ ਹੈ ਜਿਹੜੀ, ਉਹ ਅਮਰੀਕਾ ਦੀ ਹੈ। ਤਾਂ ਉੱਥੇ ਵੱਖ-ਵੱਖ ਧਰਮਾਂ ਦੇ ਘੱਟ ਗਿਣਤੀ ਦੇ ਲੋਕ ਅਮਰੀਕਾ ਦੀ ਫੌਜ ਦੇ ਵਿੱਚ ਨੌਕਰੀ ਕਰਦੇ ਨੇ, ਆਪਣੇ ਸਿੱਖ ਭਰਾ ਵੀ ਨੇ, ਹੋਰ ਧਰਮ ਦੇ ਵੀ ਨੇ। ਬਸ ਉੱਥੇ ਸਾਬਤ ਇਹ ਕਰਨਾ ਪਊਗਾ, ਉੱਥੋਂ ਦੇ ਰੱਖਿਆ ਮੰਤਰੀ ਨੇ ਸਾਫ਼ ਕਹਿਤਾ, ਜਿਹੜੀ ਜਾਣਕਾਰੀ ਬਾਅਦ ਦੇ ਵਿੱਚ ਸਾਹਮਣੇ ਆਈ ਆ, ਉਹਦਾ ਬਿਆਨ ਹੈ ਇਹ। ਜਿਵੇਂ ਪਹਿਲਾਂ ਦਾੜ੍ਹੀ ਤੇ ਕੇਸ ਕੱਟਣ ਨੂੰ ਲੈ ਕੇ ਬਿਆਨ ਦਿੱਤਾ ਸੀ, ਹੁਣ ਵੀ ਉਸ ਦਾ ਇਹ ਬਿਆਨ ਹੈ। ਇਹ ਬਿਆਨ ਸਾਹਮਣੇ ਨਹੀਂ ਆਇਆ ਕਿ ਉਹਨਾਂ ਨੂੰ ਸਾਬਤ ਕਰਨਾ ਪਊ ਵੀ ਦਾੜ੍ਹੀ ਕੇਸ ਰੱਖਣੇ ਤੁਹਾਡੇ ਧਰਮ ਦੇ ਵਿੱਚ ਜ਼ਰੂਰੀ ਨੇ, ਤੁਹਾਡਾ ਧਰਮ ਕਹਿੰਦਾ ਹੈ, ਇਹ ਸਾਬਤ ਕਰੋ। ਇਹ ਅਸਲ ਇਸ ਖਬਰ ਦੀ ਸੱਚਾਈ ਹੈ। ਛੋਟੀ ਜਿਹੀ ਗੱਲ ਦਾ ਆਪਣੇ ਸੋਸ਼ਲ ਮੀਡੀਆ ਵਾਲੇ ਵਿਦਵਾਨ ਪਤਾ ਨਹੀਂ ਕਿੰਨਾ ਕੁ ਪਤੰਗਾ ਬਣਾ ਦਿੰਦੇ ਆ, ਤਾਂ ਅੱਗ ਵਾਂਗ ਇਹ ਸੋਸ਼ਲ ਮੀਡੀਆ ਤੇ ਨਿਊਜ਼ ਜਿਹੜੀ ਫੈਲ ਰਹੀ ਹੈ, ਤਰ੍ਹਾਂ ਤਰ੍ਹਾਂ ਦੀ ਥੰਬਨੇਲ ਲਗਾ ਦਿੰਦੇ ਆ ਵੀ ਹੁਣ ਤਾਂ ਜੀ ਅਮਰੀਕਾ ਦੇ ਵਿੱਚ ਜਿੰਨੇ ਵੀ ਆਪਣੇ ਸਿੱਖ ਭਰਾ ਨੇ, ਅਮਰੀਕਾ ਦੀ ਫੌਜ 'ਚ ਨੌਕਰੀ ਕਰਦੇ ਨੇ, ਆਹ ਕਲੀਨ ਸ਼ੇਵ ਹੋਣਗੇ, ਆਪਣੇ ਕੇਸ ਕਟਵਾਉਣਗੇ, ਆਪਣੀ ਦਾੜ੍ਹੀ ਕਟਵਾਉਣਗੇ। ਆਹ ਦੇਖੋ ਜੀ, ਕਿਸੇ ਦੀ ਚੱਕ ਕੇ ਪੁਰਾਣੀ ਫੋਟੋ ਲਾ ਦਿੰਦੇ ਆ ਜਾਂ ਕਿਸੇ ਹੋਰ ਬੰਦੇ ਦੀ AI ਨਾਲ ਬਣਾ ਕੇ ਲਾ ਦਿੰਦੇ ਆ। ਇੱਦਾਂ ਦੀ ਕੁਝ ਵੀ ਨਹੀਂ ਹੈ। ਉਹਨਾਂ ਨੂੰ ਇਹ ਦਿਖਾਉਣਾ ਪਊ ਵੀ ਸਾਡਾ ਧਰਮ ਕਹਿੰਦਾ ਜੀ ਦਾੜ੍ਹੀ ਤੇ ਕੇਸ ਰੱਖੋ, ਸਾਡੇ ਧਰਮ ਦੇ ਵਿੱਚ ਲਿਖਿਆ ਹੈ, ਸਾਡਾ ਧਰਮ ਇਹ ਬਿਆਨ ਕਰਦਾ ਹੈ। ਤਾਂ ਉਸ ਤੇ ਇਹ ਜ਼ਬਰਦਸਤੀ ਹੁਕਮ ਲਾਗੂ ਨਹੀਂ ਕਰਨਗੇ, ਕਿਉਂਕਿ ਉਹ ਦੇਸ਼ ਹੈ ਜਿਹੜਾ ਸਾਰੇ ਧਰਮਾਂ ਦਾ ਸਤਿਕਾਰ ਕਰਦਾ ਹੈ।